ਨਵਜੋਤ ਸਿੰਘ ਸਿੱਧੂ ਦੇ ਫੈਸਲੇ ਤੋਂ ਬਾਅਦ ਐਲਾਨਾਂਗੀ ਆਪਣੀ ਅਗਲੀ ਸਿਆਸੀ ਰਣਨੀਤੀ। ਸਿੱਧੂ ਦੀ ਪਤਨੀ ਤੇ ਮੁੱਖ ਸੰਸਦੀ ਸਕੱਤਰ ਨਵਜੋਤ ਕੌਰ ਸਿੱਧੂ ਨੇ ਕਿਹਾ, ਪਾਰਟੀ ਪੱਧਰ ਤੋਂ ਉੱਤੇ ਉੱਠ ਕੇ ਪੰਜਾਬ ਦੇ ਹਿੱਤਾਂ ਲਈ ਕੰਮ ਕਰਨ ਦੀ ਲੋੜ।
जब आंधियां चली तो सारी नॉर्थ में से एक ही सीट बीजेपी के पल्ले आई थी, वो नवजोत सिद्धू की थी। और जब मोदी वेव में सबका चांस था अपना मेंबर पार्लियामेंट बनने का, तो उनकी सीट मांगी गई कि वहां से आप छोड़ दो, तो यही मतलब था कि सीट डूब गई। और एक पंजाबी अपना पटियाला छोड़ के अमृतसर आया, वहां अपना घर बसा लिया, अब उसको कोई ये छोड़ के तुम दिल्ली या और किसी जगह जाके सेटल हो जाओ, तो ये बात अच्छी नहीं है।
ਪਠਾਨਕੋਟ ਅੱਤਵਾਦੀ ਹਮਲੇ ਤੋਂ ਬਾਅਦ ਪਾਕਿਸਤਾਨੀ ਖੁਫੀਆ ਏਜੰਸੀ ISI ਨੂੰ ਏਅਰਬੇਸ ਦਾ ਦੌਰਾ ਕਰਵਾਉਣ ਕਾਰਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਵੀ ਕੀਤਾ ਜਾਵੇ ਸੰਮਨ। ਆਪ ਸੰਸਦ ਭਗਵੰਤ ਮਾਨ ਨੇ ਵੀਡੀਓ ਵਿਵਾਦ ਤੇ ਜਵਾਬ ਦੇਣ ਲਈ ਪੇਸ਼ ਹੋਣ ਦੀ ਬਜਾਏ ਲੋਕ ਸਭਾ ਸਪੀਕਰ ਨੂੰ ਲਿਖੀ ਚਿੱਠੀ। ਮਾਨ ਨੇ ਪੁੱਛਿਆ, ਉਹਨਾਂ ਦੇ ਵੀਡੀਓ ਬਣਾਉਣ ਨਾਲ ਸੁਰੱਖਿਆ ਨੂੰ ਖਤਰਾ ਪੈਦਾ ਹੋਇਆ ਜਾਂ ਪ੍ਰਧਾਨ ਮੰਤਰੀ ਵੱਲੋਂ ISI ਨੂੰ ਬੁਲਾ ਕੇ ਦੇਸ਼ ਦਾ ਅਹਿਮ ਏਅਰਬੇਸ ਦਿਖਾਉਣ ਕਾਰਨ। ਆਮ ਆਦਮੀ ਪਾਰਟੀ ਦੇ ਵਿਧਾਇਕ ਨਰੇਸ਼ ਯਾਦਵ ਦੀ ਗ੍ਰਿਫਤਾਰੀ ਖਿਲਾਫ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਆਮ ਆਦਮੀ ਪਾਰਟੀ ਦਾ ਪ੍ਰਦਰਸ਼ਨ। ਯਾਦਵ ਖਿਲਾਫ ਕਾਰਵਾਈ ਨੂੰ ਆਪ ਕਰਾਰ ਰਹੀ ਹੈ ਸਿਆਸੀ ਸਾਜ਼ਿਸ਼। ਮਲੇਰਕੋਟਲਾ ਦੇ ਕੁਰਾਨ ਸ਼ਰੀਫ ਬੇਅਦਬੀ ਮਾਮਲੇ 'ਚ ਗ੍ਰਿਫਤਾਰ ਨਰੇਸ਼ ਯਾਦਵ ਨੂੰ ਅਦਾਲਤ ਨੇ ਸੋਮਵਾਰ ਨੂੰ 2 ਦਿਨਾਂ ਪੁਲਿਸ ਰਿਮਾਂਡ ਤੇ ਭੇਜਿਆ। ਕੈਪਟਨ ਅਮਰਿੰਦਰ ਸਿੰਘ ਦੇ ਸਵਿਸ ਬੈਂਕਾਂ ਵਿੱਚ 861 ਕਰੋੜ ਰੁਪਏ, ਜਲਦੀ ਕਰਾਂਗਾ ਦਸਤਾਵੇਜ਼ ਪੇਸ਼। ਸਾਬਕਾ ਸੀਨੀਅਰ ਕਾਂਗਰਸੀ ਲੀਡਰ ਜਗਮੀਤ ਬਰਾੜ ਨੇ ਪੰਜਾਬ ਕਾਂਗਰਸ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਤੇ ਲਗਾਏ ਗੰਭੀਰ ਇਲਜ਼ਾਮ।
ਮੈਂ 15 ਅਗਸਤ ਨੂੰ ਆਪਣੇ ਵੱਲੋਂ ਜਿੰਨੀ ਇਨਫੋਰਮੇਸ਼ਨ ਪੰਜਾਬੀਆਂ ਨੂੰ ਮੁਹੱਈਆ ਕਰਵਾ ਸਕਿਆ, ਦੇਸ਼ ਵਾਸੀਆਂ ਨੂੰ, ਉਹ ਕਰਵਾਵਾਂਗਾ ਕਿ ਕਿੱਡੇ ਵੱਡੇ ਕਰਪਸ਼ਨ ਦੇ ਸਰਗਣੇ ਕੈਪਟਨ ਅਮਰਿੰਦਰ ਸਿੰਘ ਤੇ ਉਹਦਾ ਪਰਿਵਾਰ ਹੈ।
ਪੰਜਾਬ ਦੇ ਟਰਾਂਸਪੋਰਟ ਮੰਤਰੀ ਅਜੀਤ ਸਿੰਘ ਕੋਹਾੜ ਹੁਣ ਸੰਭਾਲਣਗੇ ਜਲੰਧਰ ਕੈਂਟ ਹਲਕੇ ਦੀ ਡੋਰ। ਕਿਹਾ, ਹਫ਼ਤੇ ਵਿੱਚ ਇੱਕ ਦਿਨ ਲੋਕਾਂ ਦੀਆਂ ਸਮੱਸਿਆ ਸੁਣਨ ਆਵਾਂਗਾ। ਹਲਕੇ ਦੇ ਥਾਣੇਦਾਰ ਵਜੋਂ ਖੁਦ ਨੂੰ ਪੇਸ਼ ਕਰ ਰਹੇ ਸਥਾਨਕ ਵਿਧਾਇਕ ਪ੍ਰਗਟ ਸਿੰਘ ਨੂੰ ਭੁੱਲ ਜਾਣਗੇ ਲੋਕ। ਦੁਬਾਰਾ ਚੋਣਾਂ ਲੜਨ ਤੇ ਪ੍ਰਗਟ ਸਿੰਘ ਦੀ ਜ਼ਮਾਨਤ ਜ਼ਬਤ ਹੋਣ ਦੀ ਕਹੀ ਗੱਲ।
ਜਾਗਦੀਆਂ ਦੀਆਂ ਕੱਟੀਆਂ ਹੁੰਦੀਆਂ, ਸੁੱਤਿਆਂ ਦੇ ਹੁੰਦੇ ਕੱਟੇ ਜਿਹੜੇ ਇਹਨੂੰ ਮਿਲੇ ਆ। ਤੇ ਫਿਰ ਇਸ ਕਰਕੇ ਮੈਂ ਤਾਂ ਇੱਥੇ 18-19 ਘੰਟੇ ਕੰਮ ਕਰੂੰਗਾ, ਇਹਦਾ ਮੈਂ ਚੇਤਾ ਹੀ ਭੁਲਾ ਦੂੰਗਾ, ਇੰਨਾ ਕੰਮ ਕਰੂੰਗਾ। ਕੋਈ ਜਿਹੜਾ ਆਂਦਾ ਨਾ ਨਾਮ ਮੇਰੇ ਨਾਲ ਤੁਰੇ ਫਿਰਦੇ, ਇੱਕ ਵੀ ਬੰਦਾ ਦੇ ਨਾਲ ਨਹੀਂ ਰਹਿਣਾ।